ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਗੇ ਕਾਫੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਏਗੇ, ਜਿੱਦਾਂ ਕਿ ਗਲਾਸ ਔਰਗੈਂਜ਼ਾ ਸਟੱਫ ਹੈਗਾ ਤੇ ਪ੍ਰਾਈਸ ਇਹਨਾਂ ਦਾ ਰਹੂਗਾ ਜੀ 2500 ਪ੍ਰਾਈਸ ਹੈ, ਵਿਦ ਸ਼ਿਪਿੰਗ ਹੈਗਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ। ਜਿੱਦਾਂ ਕਿ ਇਹਦੇ ਤੁਸੀਂ ਪੈਚ ਵਰਕ ਵਗੈਰਾ ਕਰਾਉਣੇ ਹੋ ਤੇ ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਪਹਿਲਾ ਕਲਰ ਹੈ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ। ਨੈਕਸਟ ਕਲਰ ਇਹਦੇ ਵਿੱਚ ਆ ਜਾਊਗਾ ਜੀ, ਰੈੱਡ ਕਲਰ ਹੈ। ਜਿੱਦਾਂ ਕਿ ਤੁਸੀਂ ਵਰਤਾਂ ਵਗੈਰਾ ਲਈ ਹਨਾ, ਵਰਕ ਵਗੈਰਾ ਵਾਲਾ ਸੂਟ ਨਹੀਂ ਰੈਡੀ ਕਰਵਾਉਣਾ ਤਾਂ ਤੁਸੀਂ ਇਦਾਂ ਦਾ ਲੈ ਸਕਦੇ ਹੋ। ਫੁੱਲ ਪਿਓਰ ਦੇ ਵਿੱਚ ਹੈ, 3000 ਪ੍ਰਾਈਸ ਰਹੂਗਾ। ਮੈਚਿੰਗ ਕਰਵਾਉਣਾ ਚਾਹੁੰਦੇ ਹੋ, ਮੈਚਿੰਗ ਕਰਵਾ ਸਕਦੇ ਹੋ, ਥੋੜਾ ਜਿਹਾ ਪ੍ਰਾਈਸ ਹੈ ਜਿਹੜਾ ਲੈਸ ਹੋ ਜਾਊਗਾ। ਇਸ ਤੋਂ ਬਾਅਦ ਜਿੱਦਾਂ ਕਿ ਜਿਹੜੀਆਂ ਭੈਣਾਂ ਵਰਕ ਨਹੀਂ ਕਰਵਾ ਸਕਦੀਆਂ ਹਨਾ, ਤਾਂ ਤੁਸੀਂ ਇਦਾਂ ਦੇ ਸੂਟ ਨੇਗੇ ਜਿਹੜੇ ਲੈ ਸਕਦੇ ਹੋਗੇ। ਕਾਫੀ ਜ਼ਿਆਦਾ ਸੂਟ ਨੇਗੇ ਜਿਹੜੇ ਸੇਲ ਕੀਤੇ ਨੇ। ਸਾਰੀ ਸ਼ਰਟ ਦੇ ਵਿੱਚ ਵਰਕ ਹੈਗਾ, ਤੁਸੀਂ ਦੇਖ ਸਕਦੇ ਹੋ। ਪ੍ਰਾਈਸ ਇਹਦਾ ਰਹੂਗਾ ਜੀ 2500 ਪ੍ਰਾਈਸ ਰਹੂਗਾ। ਰਸਟ ਕਲਰ ਦੀ ਨਾਲ ਬਾਟਮ ਹੈਗੀ, ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਦੇ ਬਹੁਤ ਸਾਰੇ ਸੂਟ ਅਵੇਲੇਬਲ ਹੈਗੇ ਨੇ, ਮੈਂ ਤੁਹਾਨੂੰ ਸ਼ੋਅ ਕਰਦੀ ਹਾਂ ਸਾਰੇ। ਲਓ ਜੀ, ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ। ਇਹਦੇ ਨਾਲ ਤੁਸੀਂ ਮੈਚਿੰਗ ਬਾਟਮ ਜਾਂ 3D ਕਰਨਾ ਤਾਂ ਉਦਾਂ ਦਾ ਕਰਵਾ ਸਕਦੇ ਹੋ। ਕੱਲੀ ਸ਼ਰਟ ਬਾਏ ਕਰਨਾ ਚਾਹੁੰਦੇ ਹੋ, ਕੱਲੀ ਸ਼ਰਟ ਬਾਏ ਕਰ ਸਕਦੇ ਹੋਗੇ। 2000 ਦੀ ਇਹ ਕੱਲੀ ਸ਼ਰਟ ਮਿਲੂਗੀ ਤੁਹਾਨੂੰ ਤੇ ਇਸ ਤਰ੍ਹਾਂ ਵਿੱਚ ਵਰਕ ਹੋਇਆ ਹੋਇਆ ਸਾਰੀ ਸ਼ਰਟ ਦੇ ਵਿੱਚ। ਲਓ ਜੀ, ਨੈਕਸਟ ਸੂਟ ਹੈਗਾ ਜਿਹੜਾ ਤੁਸੀਂ ਜਿੱਦਾਂ ਕਿ ਆਪਾਂ ਬਹੁਤ ਜ਼ਿਆਦਾ ਸੋਹਣੇ ਰੈਡੀ ਕੀਤੇ ਨੇ ਫਰੋਕਸ ਵਗੈਰਾ ਨਾਲ, ਇਹ ਵਾਲਾ ਸੂਟ ਲੈ ਸਕਦੇ ਹੋਗੇ ਤੇ ਇਸ ਤਰ੍ਹਾਂ ਬਾਟਮ ਰਹੂਗੀ ਤੇ ਵਿੱਚ ਦੇਖੋ ਕੋਈ ਵੀ ਤੁਹਾਨੂੰ ਵਰਕ ਕਰਵਾਉਣ ਦੀ ਲੋੜ ਨਹੀਂ, ਤੁਸੀਂ ਵਰਕ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਹੋਇਆ ਹੋਇਆ। 2500 ਪ੍ਰਾਈਸ ਰਹੂਗਾ। ਬਾਕੀ ਤੁਸੀਂ ਇਹਦੇ ਨਾਲ ਦੁਪੱਟਾ ਰੈਡੀ ਕਰਵਾ ਸਕਦੇ ਹੋਗੇ। ਲਓ ਜੀ, ਨੈਕਸਟ ਇਹਦੇ ਵਿੱਚ ਇੱਕ ਕਲਰ ਇਹ ਵਾਲਾ ਆ ਜਾਊਗਾ, ਬਹੁਤ ਜ਼ਿਆਦਾ ਸੋਹਣਾ ਸ਼ੇਡ ਮਹਿੰਦੀ ਦੇ ਵਿੱਚ। ਜਿੱਦਾਂ ਕਿ ਹੁਣ ਵਿਆਹਾਂ ਦਾ ਸੀਜ਼ਨ ਹੈ ਹਨਾ, ਤਾਂ ਤੁਸੀਂ ਇਸ ਤਰ੍ਹਾਂ ਦੇ ਸੂਟ ਨੇਗੇ, ਵਰਕ ਲਈ ਟਾਈਮ ਨਹੀਂ ਹੈਗਾ ਜਾਂ ਤੁਸੀਂ ਹਨਾ ਪੈਸੇ ਜ਼ਿਆਦਾ ਨਹੀਂ ਲਗਾਉਣਾ ਚਾਹੁੰਦੇ ਹੈਗੇ, ਤਾਂ ਤੁਸੀਂ ਇਦਾਂ ਦੇ ਸੂਟ ਨੇਗੇ ਜਿਹੜੇ ਲੈ ਸਕਦੇ ਹੋ, ਰੈਡੀ ਕਰਵਾ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣੇ ਸੂਟ ਰੈਡੀ ਹੋ ਜਾਣਗੇ। ਜਿਹੜੇ ਇਹ ਵਾਲੇ ਸੂਟ ਨੇ ਥੋੜੇ ਤੁਹਾਨੂੰ ਲੈਸ ਪ੍ਰਾਈਸ ਦੇ ਵਿੱਚ ਦੇ ਰਹੇ ਹਾਂਗੇ। ਇਹ ਵਾਲੇ 1250 ਪ੍ਰਾਈਸ ਰਹੂਗਾ। ਇਹਦੇ ਵੀ ਸਾਰੀ ਸ਼ਰਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵਰਕ ਕੀਤਾ ਹੋਇਆਗਾ ਤੇ ਇਸ ਤਰ੍ਹਾਂ ਨਾਲ ਬੇਸ ਨਾਲ ਦੀ ਬਾਟਮ ਹੈ। ਕ੍ਰਸ਼ ਟਿਸ਼ੂ ਦੇ ਉੱਪਰ ਇਹ ਸੂਟ ਹੈ ਜਿਹੜਾ ਰੈਡੀ ਕੀਤਾ ਹੋਇਆਗਾ। ਇਹਦੇ ਵਿੱਚ ਕਲਰ ਹੈਗੇ ਨੇ। 1250 ਪ੍ਰਾਈਸ ਹੈ, ਵਿਦ ਸ਼ਿਪਿੰਗ ਰਹੂਗਾ। ਜਲਦੀ ਆਰਡਰ ਕਰ ਦਿਓ। ਜਿੱਦਾਂ ਕਿ ਤੁਸੀਂ ਵਰਤਾਂ ਤੇ ਵੀ ਪਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਇਹ ਵਾਲਾ ਟਰਾਈ ਕਰ ਸਕਦੇ ਹੋਗੇ। ਲਓ ਜੀ, ਨੈਕਸਟ ਕਲਰ ਹੈਗਾ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ, ਇਸ ਤਰ੍ਹਾਂ ਬਣਿਆ ਹੋਇਆ ਹੈਗਾ ਤੇ ਇਦਾਂ ਇਹਦੀ ਬਾਟਮ ਰਹੂਗੀ ਮੈਚਿੰਗ, ਪਲੇਨ ਬਾਟਮ ਹੈ, ਕੋਈ ਵੀ ਵਰਕ ਨਹੀਂ ਹੈਗਾ ਬਾਟਮ ਤੇ। ਲਓ ਜੀ, ਨੈਕਸਟ ਕਲਰ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਇਹਦੇ ਨਾਲ ਦੀ ਸੇਮ ਮੈਚਿੰਗ ਬਾਟਮ ਮਿਲੂਗੀ ਤੁਹਾਨੂੰ।
ਲਓ ਜੀ, ਠੀਕ ਹੈ ਜੀ, ਮੈਚਿੰਗ ਬਾਟਮ ਹੈ ਇਹਦੇ ਨਾਲ, ਸੇਮ ਬੇਸ ਨਾਲ ਦੀ। ਪ੍ਰਾਈਸ ਸੇਮ ਰਹੂਗਾ 1250। ਤੇ ਇਸ ਤੋਂ ਬਾਅਦ ਇਹ ਵਾਲੇ ਹੈਗੇ ਨੇ ਮੈਚਿੰਗ ਸੂਟ ਨੇਗੇ ਬਟਰ ਕਾਟਨ ਦੇ ਵਿੱਚ, 2000 ਪ੍ਰਾਈਸ ਰਹੂਗਾ ਮੈਚਿੰਗ ਦਾ। ਤੁਸੀਂ ਸਟੱਫ ਦੀ ਜੇ ਮੈਂ ਗੱਲ ਕਰਾਂ ਤਾਂ ਬਹੁਤ ਜ਼ਿਆਦਾ ਸੌਫਟ ਸਟੱਫ ਹੈਗਾ, ਕੁਆਲਿਟੀ ਬਹੁਤ ਵਧੀਆ ਹੈਗੀ। ਤੇ ਤੁਸੀਂ ਦੇਖ ਸਕਦੇ ਹੋ ਟਿਸ਼ੂ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਆਪਾਂ ਰੈਡੀ ਕਰਵਾਇਆ ਹੈਗਾ। ਪ੍ਰਾਈਸ ਇਹਦਾ ਰਹੂਗਾ 2500 ਆਲ ਓਵਰ ਸੂਟ ਦਾ। ਫਿਰ ਇਸ ਤੋਂ ਬਾਅਦ ਹੈਗੇ ਨੇ ਜੀ ਪਾਕਿਸਤਾਨੀ ਸੂਟ ਨੇਗੇ, ਤੁਸੀਂ ਦੇਖ ਸਕਦੇ ਹੋਗੇ ਬਹੁਤ ਜ਼ਿਆਦਾ ਸੋਹਣਾ ਸੂਟ ਹੈ ਵੀ, ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਰਹੇ ਨੇਗੇ। ਪ੍ਰਾਈਸ ਇਹਦਾ ਰਹੂਗਾ ਜੀ 2550, ਵਿਦ ਸ਼ਿਪਿੰਗ ਰਹੂਗਾ। ਰਿਪੀਟ ਇਹ ਤੁਹਾਨੂੰ ਸੂਟ ਨਹੀਂ ਮਿਲਣੇ ਹੈਗੇ। ਫਿਰ ਇਸ ਤੋਂ ਬਾਅਦ ਹੈਗਾ ਜੀ ਸੌਫਟ ਗਲਾਸ ਔਰਗੈਂਜ਼ਾ ਦੇ ਵਿੱਚ ਸੂਟ ਹੈਗਾ, ਟੀਸਟਾ ਬ੍ਰਾਂਡ ਦਾ ਹੈਗਾ, ਸਟੈਂਪ ਇਸ ਤਰ੍ਹਾਂ ਲੱਗੀ ਮਿਲੂਗੀ। ਬਲੈਕ ਦੇ ਵਿੱਚ ਜਿੱਦਾਂ ਕਿ ਤੁਸੀਂ ਫਰੋਕਸ ਵਗੈਰਾ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਬਹੁਤ ਜ਼ਿਆਦਾ ਸੋਹਣੀਆਂ ਰੈਡੀ ਹੋਣਗੀਆਂ। ਪ੍ਰਾਈਸ ਇਹਦਾ ਰਹੂਗਾ ਜੀ 2500 ਆਲ ਓਵਰ ਦਾ। ਮੈਚਿੰਗ ਕਰਵਾਉਣਾ ਚਾਹੁੰਦੇ ਹੋ, ਮੈਚਿੰਗ ਵੀ ਦਵਾਂਗੇ, ਕੋਈ ਜਵਾਬ ਨਹੀਂ ਹੈਗਾ, ਜਿਵੇਂ ਵੀ ਤੁਸੀਂ ਕਰਾਉਣਾ ਚਾਹੁੰਦੇ ਹੋ। ਇੰਨਾ ਕੁ ਮੁਲਾਇਮ ਸਟੱਫ ਹੈਗਾ, ਬਹੁਤ ਜ਼ਿਆਦਾ ਸੇਮ ਪ੍ਰਾਈਸ ਹੈਗਾ। ਜਿੱਦਾਂ ਕਿ ਤੁਸੀਂ ਫਰੋਕ ਅੱਜ ਕੱਲ੍ਹ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਨੇ, ਮੇਰੇ ਲਈ ਆਰਡਰ ਚੱਲ ਰਹੇ ਨੇ ਭੈਣਾਂ ਦੇ, ਜਿੱਦਾਂ ਕਿ ਉਹ ਬਹੁਤ ਜ਼ਿਆਦਾ ਇੱਦਾਂ ਲਾਈਕ ਕਰਦੇ ਨੇਗੇ ਵੀ ਸਾਨੂੰ ਫਰੋਕ ਸਟਾਈਲ ਦੇ ਵਿੱਚ ਜਿਹੜੇ ਨੇਗੇ ਸੂਟ ਰੈਡੀ ਕਰਕੇ ਦਿਓ। ਤੇ ਪ੍ਰਾਈਸ ਰਹੂਗਾ ਜੀ 2500, ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ। ਲਓ ਜੀ, ਇਹ ਵਾਲਾ ਸੂਟ ਹੈਗਾ ਜਿਹੜਾ ਤੁਹਾਨੂੰ ਆਪਾਂ ਮੈਚਿੰਗ ਕਰਕੇ ਦੇ ਦਾਂਗੇ, ਤੁਸੀਂ ਮੈਚਿੰਗ ਕਰਕੇ ਲੈ ਸਕਦੇ ਹੋ। ਮੈਚਿੰਗ ਦਾ ਪ੍ਰਾਈਸ 2000 ਰਹੂਗਾ। ਜੇ ਤੁਸੀਂ ਇਕੱਲੀ ਸ਼ਰਟ ਬਾਏ ਕਰਨਾ ਚਾਹੁੰਦੇ ਹੋਗੇ ਤਾਂ ਕਰ ਸਕਦੇ ਹੋ, 1500 ਪ੍ਰਾਈਸ ਹੈ ਇਹਦਾ। ਠੀਕ ਹੈ ਜੀ, ਮੈਂ ਨਾਲ ਹੁਣ ਦੱਸੀ ਜਾਂਦੀ ਹਾਂ। ਇਹ ਵਾਲੀ ਸ਼ਰਟ ਲੈਣਾ ਚਾਹੁੰਦੀ ਹੋ ਕੋਈ ਭੈਣ ਤਾਂ ਤੁਸੀਂ ਲੈ ਸਕਦੇ ਹੋਗੇ। ਇਹਦਾ ਹੈਗਾ 1050 ਪ੍ਰਾਈਸ ਹੈਗਾ। ਕੱਪੜਾ ਹੈਗਾ ਜੀ ਇਹਦਾ ਜਿਹੜਾ ਸਟੱਫ ਹੈਗਾ ਸੌਫਟ ਔਰਗੈਂਜ਼ਾ ਸਟੱਫ ਹੈਗਾ। ਲਓ ਜੀ, ਇਸ ਤੋਂ ਬਾਅਦ ਸੇਮ ਪ੍ਰਾਈਸ ਦੇ ਵਿੱਚ ਤੇ ਬਹੁਤ ਜ਼ਿਆਦਾ ਸੋਹਣੇ ਹਾਈ ਕੁਆਲਿਟੀ ਦੇ ਸੂਟ ਨੇ, ਬਹੁਤ ਜ਼ਿਆਦਾ ਸੋਹਣੇ ਸਰਦਾਰੀ ਸੂਟ ਤੇ ਪ੍ਰਾਈਸ ਰਹੂਗਾ 3000 ਪ੍ਰਾਈਸ ਰਹੂਗਾ। ਤੁਸੀਂ ਫੈਬਰਿਕ ਦੇਖੋ ਇੰਨਾ ਕੁ ਜ਼ਿਆਦਾ ਸੋਹਣਾ ਹੈ ਨਾ, ਤੁਸੀਂ ਇੱਕ ਵਾਰ ਸੂਟ ਪਾਓਗੇ ਤੇ ਇਹਦੀ ਫਿਟਿੰਗ ਇੰਨੀ ਕੁ ਜ਼ਿਆਦਾ ਸੋਹਣੀ ਆਊਗੀ ਜਿੰਨੀ ਵੀ ਕਹਿ ਦੋ। ਲਓ ਜੀ, ਨੈਕਸਟ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋ 3000 ਪ੍ਰਾਈਸ ਦੇ ਵਿੱਚ ਹੈਗਾ। ਤੇ ਸਟੱਫ ਦੀ ਕੁਆਲਿਟੀ ਦੀ ਗੱਲ ਕਰਾਂ, ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਹੈ। ਜਿੱਦਾਂ ਕਿ ਤੁਸੀਂ ਹੈ ਨਾ ਸਾਟਨ ਦੇ ਆਪਾਂ ਕਹਿ ਦਈਏ ਵੀ ਸਾਟਨ ਫੈਬਰਿਕ ਹੈ, ਸਾਟਨ ਦੇ ਫੈਬਰਿਕ ਦੇ ਉੱਪਰ ਪ੍ਰਿੰਟ ਨੇਗੇ। ਲਓ ਜੀ, ਨੈਕਸਟ ਸੂਟ ਹੈਗਾ ਤੁਸੀਂ ਦੇਖ ਸਕਦੇ ਹੋਗੇ, 2500 ਪ੍ਰਾਈਸ ਰਹੂਗਾ। ਤੇ ਜੇ ਤੁਸੀਂ ਮੈਚਿੰਗ ਬਣਾਉਣਾ ਚਾਹੁੰਦੇ ਹੋ, ਮੈਚਿੰਗ ਬਣਾ ਸਕਦੇ ਹੋਗੇ। ਲਓ ਜੀ, ਇਸ ਤੋਂ ਬਾਅਦ ਹੈਗਾ ਬਹੁਤ ਹੀ ਜ਼ਿਆਦਾ ਸੋਹਣਾ, ਇੰਨਾ ਕੁ ਜ਼ਿਆਦਾ ਡਿਮਾਂਡ ਦੇ ਵਿੱਚ ਰਿਹਾ ਹੈਗਾ। ਦੁਪੱਟੇ ਵਗੈਰਾ ਰੈਡੀ ਕੀਤੇ ਪਏ ਨੇ ਕਸਟਮਰਾਂ ਦੇ ਇਹ ਵਾਲੇ ਸੂਟਾਂ ਦੇ, ਤੇ ਪ੍ਰਾਈਸ ਰਹੂਗਾ 2000। ਜਿੱਦਾਂ ਕਿ ਵਰਤ ਵਗੈਰਾ ਆ ਰਹੇ ਨੇ, ਤੁਸੀਂ ਰੈੱਡ ਕਲਰ ਦਾ ਸੂਟ ਵੀਅਰ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋਗੇ। ਦੁਪੱਟਾ ਕਿਸੇ ਨਾਲ ਨਹੀਂ ਹੈਗਾ। ਜੇ ਤੁਸੀਂ ਦੁਪੱਟਾ ਲਗਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਦੱਸ ਸਕਦੇ ਹੋ, ਡਿਟੇਲ ਦੱਸ ਸਕਦੇ ਹੋ। ਵਰਕ ਕਰਵਾਉਣਾ ਚਾਹੁੰਦੇ ਹੋਗੇ ਤਾਂ ਸਾਨੂੰ ਡਿਟੇਲ ਦੱਸ ਸਕਦੇ ਹੋ ਵੀ ਅਸੀਂ ਐਵੇਂ ਦਾ ਸੂਟ ਹੈ ਜਿਹੜਾ ਰੈਡੀ ਕਰਵਾਉਣਾ ਚਾਹੁੰਦੇ ਹੋਗੇ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।